ਚੌਵੀ ਫਰਵਰੀ ਦੀ ਗੱਲ ਕਰੀਏ ਤਾਂ Kotakpura Golikand ਮਾਮਲੇ ਨੂੰ ਲੈ ਕੇ ਐਲ ਕੇ ਯਾਦਵ ਦੀ ਅਗਵਾਈ ਹੇਠ ਜੋ ਐਸ I T ਬਣੀ ਸੀ, ਉਹਨਾਂ ਦੀ ਜਾਂਚ ਹੋਈ ਸੀ। ਉਹਨਾਂ ਵੱਲੋਂ ਇੱਕ ਚਲਾਨ ਪੇਸ਼ ਕੀਤਾ ਗਿਆ ਸੀਗਾ ਮਾਨਯੋਗ ਅਦਾਲਤ ਦੇ ਵਿੱਚ, ਤਾਂ ਜਿਸ ਦੇ ਵਿੱਚ ਕਾਫੀ ਦਿੱਗਜ ਲੀਡਰਾਂ ਦੇ ਤੇ ਕਾਫੀ ਉੱਚ ਪੁਲਿਸ ਅਫਸਰਾਂ ਦੇ ਨਾਮ ਉਹਨਾਂ ਨੇ ਉਸ ਚਲਾਨ ਦੇ ਵਿੱਚ ਚਾਰਜ ਸ਼ੀਟ ਕਾਪੀ ਦੇ ਵਿੱਚ ਦਰਜ ਕੀਤੇ ਸੀ, ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਪੰਜਾਬ, ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਸਾਬਕਾ ਡੀਜੀਪੀ Sumedh Saini, ਸਾਬਕਾ ਆਈਜੀ ਪਰਮਰਾਜ Umranangal ਤੇ ਹੋਰ ਪੁਲਿਸ ਦੇ ਉੱਚ ਅਧਿਕਾਰੀ ਇਸ ਚਲਾਨ ਦੇ ਵਿੱਚ ਨਾਮਜ਼ਦ ਕੀਤੇ ਸੀਗੇ। ਤਾਂ ਪੂਰੀਆਂ ਅੱਜ ਤੁਹਾਨੂੰ ਤਸਵੀਰਾਂ ਦਿਖਾਉਣੇ। ਪਹਿਲਾਂ ਅਸੀਂ Faridkot ਦੇ ਵਿੱਚ ਮਾਨਯੋਗ ਅਦਾਲਤ ਦੇ ਬਾਹਰ ਮੌਜੂਦ ਹਾਂ, ਕਿਉਂਕਿ ਜਦੋਂ ਇਹਨਾਂ ਦੇ ਨਾਮ ਜਿਹੜੇ ਚਲਾਨ ਦੇ ਵਿੱਚ ਆਉਂਦੇ ਆ, ਮਾਨਯੋਗ ਅਦਾਲਤ ਦੇ ਵਿੱਚ ਚਲਾਨ ਪੇਸ਼ ਕੀਤਾ ਜਾਂਦਾ ਐਸ I T ਵੱਲੋਂ, ਤਾਂ ਉਸ ਤੋਂ ਬਾਅਦ ਅਗਾਊਂ ਜ਼ਮਾਨਤਾਂ ਜਿਹੜੀਆਂ ਲਾਈਆਂ ਜਾਂਦੀਆਂ ਸਾਰਿਆਂ ਵੱਲੋਂ, ਤਮਾਮ ਜਿਹੜੀਆਂ ਜ਼ਮਾਨਤਾਂ ਲਾਈਆਂ ਜਾਂਦੀਆਂ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਅਗਾਊਂ ਜ਼ਮਾਨਤ ਲਗਾਈ ਜਾਂਦੀ ਹੈ, ਸੁਖਬੀਰ ਸਿੰਘ ਬਾਦਲ ਵੱਲੋਂ ਅਗਾਊਂ ਜ਼ਮਾਨਤ ਲਗਾਈ ਜਾਂਦੀ ਹੈ, ਡੀਜੀਪੀ Sumedh Saini ਹੈ ਸਾਬਕਾ ਜਿਹੜੇ, ਉਹਨਾਂ ਵੱਲੋਂ ਵੀ ਜ਼ਮਾਨਤ ਅਰਜ਼ੀ ਲਗਾਈ ਜਾਂਦੀ ਹੈ, ਤਾਂ ਹੋਰ ਵੀ ਪੁਲਿਸ ਅਧਿਕਾਰੀਆਂ ਵੱਲੋਂ ਜ਼ਮਾਨਤਾਂ ਜਿਹੜੀਆਂ ਲਗਾਈਆਂ ਜਾਂਦੀਆਂ। ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਜ਼ਮਾਨਤ ਹੈ ਮਾਨਯੋਗ ਅਦਾਲਤ ਵੱਲੋਂ ਜਿਹੜੀ ਮਨਜ਼ੂਰ ਕਰ ਲਈ ਗਈ ਸੀਗੀ ਇਸੇ Faridkot ਦੀ ਮਾਨਯੋਗ ਅਦਾਲਤ ਵੱਲੋਂ, ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜ਼ਮਾਨਤ ਅਰਜ਼ੀ ਹੈ ਉਹ ਇੱਥੋਂ ਜਿਹੜੀ ਮਾਨਯੋਗ ਅਦਾਲਤ ਨੇ ਖਾਰਜ ਕਰ ਦਿੱਤੀ ਸੀ ਤੇ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਤਾਂ ਅੱਜ ਦੀਆਂ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ ਕਿ ਅੱਜ ਤੇਈ ਮਾਰਚ ਹੈ, ਤਾਂ ਤੇਈ ਮਾਰਚ ਨੂੰ ਤਮਾਮ ਜਿਨ੍ਹਾਂ ਦੇ ਨਾਮਜ਼ਦ ਨੋਮੀਨੇਟ ਕੀਤਾ ਗਿਆ ਸੀ ਉਸ ਚਲਾਨ ਦੇ ਵਿੱਚ ਸਾਰੇ ਜਿਹੜੇ ਲੀਡਰ ਸੀ ਜਾਂ ਪੁਲਿਸ ਅਧਿਕਾਰੀ ਸੀ, ਤਾਂ ਉਹਨਾਂ ਨੂੰ ਮਾਨਯੋਗ ਅਦਾਲਤ ਨੇ ਪੇਸ਼ ਹੋਣ ਲਈ ਕਿਹਾ ਸੀਗਾ ਤੇ ਅੱਜ ਉਹਨਾਂ ਦੀ ਇਸ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੈ। ਜੇ ਆਪਾਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੀ, ਤਾਂ ਦੱਸਿਆ ਜਾ ਰਿਹਾ ਪ੍ਰਕਾਸ਼ ਸਿੰਘ ਬਾਦਲ ਅੱਜ ਇੱਥੇ ਪਹੁੰਚ ਸਕਦੇ ਨੇ, ਜ਼ਮਾਨਤ ਜਿਹੜੀ ਉਹਨਾਂ ਵੱਲੋਂ ਇੱਥੇ ਭਰੀ ਜਾਣੀ ਹੈ। ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਸਕਦੇ ਨੇ, ਤਾਂ ਹੋਰ ਪੁਲਿਸ ਅਧਿਕਾਰੀ ਹੈ ਜਿਹੜੇ ਉਹ ਵੀ ਇੱਥੇ ਪਹੁੰਚ ਸਕਦੇ ਨੇ। ਤਾਂ ਉਹੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣੇ ਆ। ਤਾਂ Faridkot ਦੀਆਂ ਇਹ ਤਸਵੀਰਾਂ ਹੈ। ਤਾਂ Faridkot ਦੇ ਵਿੱਚ ਅੱਜ ਸਭ ਤੋਂ ਵੱਡੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਕੁਝ ਹੀ ਸਮੇਂ ਤੱਕ ਜਿਹੜਾ ਇੱਥੇ ਜਿਹੜੇ ਜਿੰਨੇ ਨਾਮਜ਼ਦ ਕੀਤੇ ਗਏ ਸੀਗੇ Kotakpura Golikand ਮਾਮਲੇ ਨੂੰ ਲੈ ਕੇ, ਭਾਵੇਂ ਉਹ ਜਿਹੜੇ ਸਿਆਸੀ ਲੀਡਰ ਹੋਣ ਜਾਂ ਜਿਹੜੇ ਪੁਲਿਸ ਅਧਿਕਾਰੀ ਹੋਣ, ਤਾਂ ਉਹਨਾਂ ਨੂੰ ਨਾਮਜ਼ਦ ਕੀਤਾ ਸੀਗਾ ਤੇ ਅੱਜ ਇੱਥੇ ਤੇਈ ਮਾਰਚ ਦੀ ਜਿਹੜਾ ਅਦਾਲਤ ਦੇ ਵਿੱਚ ਉਹਨਾਂ ਦੀ ਪੇਸ਼ੀ ਰੱਖੀ ਗਈ ਸੀ, ਇੱਥੇ ਪਹੁੰਚ ਸਕਦੇ ਨੇ। ਤੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਮਾਨਯੋਗ ਅਦਾਲਤ ਦੇ ਵਿੱਚ ਅੱਜ ਆਪਣੀ ਜ਼ਮਾਨਤ ਅਰਜ਼ੀ ਜਿਹੜੀ ਉਹ ਜ਼ਮਾਨਤ ਵੀ ਭਰ ਸਕਦੇ ਨੇ। ਤਾਂ ਦੂਜੇ ਪਾਸੇ ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ Faridkot ਦੇ ਵਿੱਚ ਇੱਕ ਇਕੱਠ ਰੱਖਿਆ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ, ਉਹਨਾਂ ਵੱਲੋਂ ਇੱਥੇ ਆਪਦਾ ਇਕੱਠ ਜਿਹੜਾ ਇੱਥੇ ਕੀਤਾ ਜਾਵੇਗਾ। ਤਾਂ ਹਰ ਅਪਡੇਟ ਦੇਖਣ ਲਈ ਜੁੜੇ ਰਹੋ TV Punjab ਦੇ ਨਾਲ।